ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕਿ ਬਈ ਘੁੰਮਣ ਵਕੀਲ ਜੋ ਕਿ ਅੰਮ੍ਰਿਤਪਾਲ ਮਹਿਰੋ ਦਾ ਕੇਸ ਲੜਨਗੇ ਘੁੰਮਣ ਵਕੀਲ, ਤੇ ਜਿਹਦੇ ਵਿੱਚ ਹੁਣ ਅੰਮ੍ਰਿਤਪਾਲ ਖੁਦ ਸਰੈਂਡਰ ਕਰਨ ਨੂੰ ਤਿਆਰ ਆ ਜਾਂ ਨਹੀਂ, ਤਾਂ ਇਹ ਹੁਣ ਆਪਾਂ ਤੁਹਾਡੇ ਨਾਲ ਖੁਲਾਸੇ ਕਰਨ ਜਾ ਰਹੇ ਹਾਂ। ਬਣੇ ਰਹੋ ਚੈਨਲ ਤੇ। ਪਹਿਲਾਂ ਇੱਕ ਵੀਡੀਓ ਸੁਣਾਵਾਂਗੇ 2 ਮਿੰਟ ਦੀ, ਫਿਰ ਆਪਾਂ ਵਿਚਾਰ ਸਾਂਝੇ ਕਰਾਂਗੇ ਅਗਲੇ। ਤਾਂ ਪਹਿਲਾਂ ਵੀਡੀਓ ਸੁਣੋ, ਫਿਰ ਕਰਦੇ ਹਾਂ ਵਿਚਾਰ ਸਾਂਝੇ।
ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਗੱਲ ਕਰਾਂਗਾ। ਦੇਖੋ, ਸਾਡੀ ਡਿਊਟੀ ਪਰਿਵਾਰ ਵੱਲੋਂ ਲੱਗੀ ਹੈ। ਸਾਨੂੰ ਮਹਿਰੋਂ ਸਾਹਿਬ ਦਾ ਸਿੱਧਾ ਡਾਇਰੈਕਟਲੀ ਸਾਨੂੰ ਜਿਹੜੀ ਉਹਨਾਂ ਨਾਲ ਗੱਲਬਾਤ ਵੀ ਹੋਈ ਹੈ ਔਰ ਮੈਂ ਤੁਹਾਡੇ ਚੈਨਲ ਰਾਹੀਂ ਦੱਸੂਗਾ ਕਿ ਬੜੀ ਚੜ੍ਹਦੀ ਕਲਾ 'ਚ ਨੇ, ਕੋਈ ਕਾਨੂੰਨ ਤੋਂ ਅਸੀਂ ਭੱਜੇ ਨਹੀਂ ਔਰ ਉਹਨਾਂ ਵੱਲੋਂ ਕਲੀਅਰ ਕੱਟ ਕੀਤਾ ਗਿਆ ਹੈ ਕਿ ਘੁੰਮਣ ਸਾਹਿਬ, ਜਦੋਂ ਤੁਹਾਨੂੰ ਤਫਤੀਸ਼ 'ਚ ਸ਼ਾਮਲ ਹੋਣ ਲਈ ਲੋੜ ਪੈਂਦੀ ਹੈ, ਮੈਂ ਸਰੈਂਡਰ ਕਰਨ ਨੂੰ ਤਿਆਰ ਹਾਂ। ਔਰ ਸਵਾਲ ਇਹ ਹੈ ਜਿਹੜਾ ਤੁਸੀਂ ਮੈਨੂੰ ਪੁੱਛਿਆ ਕਿ ਇਹ ਜਿਹੜਾ ਕਤਲ ਹੈਗਾ ਜਿਹੜਾ ਹੁਣ ਇਹਦੇ ਵਿੱਚ ਉਹ ਜਦੋਂ ਆਪ ਅਸੈਪਟ ਕਰ ਗਏ ਨੇ, ਤੁਸੀਂ ਇਹ ਗੱਲ ਪੁੱਛੀ ਹੈ ਮੈਨੂੰ। ਦੇਖੋ, ਕਾਨੂੰਨ ਦੇ ਵਿੱਚ ਸੁਮਿਤ ਜੀ, ਅਸੀਂ ਤਿੰਨ ਇੱਥੇ ਵਕੀਲ ਬੈਠੇ ਹਾਂ। ਇਹ ਮੇਰੇ ਭਰਾ ਨੇ ਤੇ ਇਹ ਸਾਡੇ ਨਾਲ ਸਾਡਾ ਛੋਟਾ ਭਰਾ ਹੈ। ਮੈਂ ਇਹਨਾਂ ਦੋਨਾਂ ਨੂੰ ਬਚਾਉਣ ਲਈ ਮੈਂ ਕਹਿੰਦਾ ਕਿ ਕਤਲ ਮੈਂ ਕੀਤਾ ਹੈ। ਪੁਲਿਸ ਨੇ ਇਸ ਚੀਜ਼ ਤੇ ਨਹੀਂ ਜਾਣਾ, ਪੁਲਿਸ ਨੇ ਐਵੀਡੈਂਸ ਦੇਖਣਾ ਹੈ, ਕੋਰਟ ਦੇ ਵਿੱਚ ਟ੍ਰਾਇਲ ਚੱਲਣੇ ਨੇ। ਚਾਰ ਬੰਦੇ, ਛੇ ਬੰਦੇ ਜੇ ਕਤਲ ਦੇ ਵਿੱਚ ਸ਼ਾਮਲ ਨੇ ਤਾਂ ਇੱਕ ਬੰਦਾ ਕਹਿ ਰਿਹਾ ਕਿ ਯਾਰ ਮੈਂ ਕੀਤਾ, ਇਹਨੂੰ ਪੰਜਾਂ ਨੂੰ ਛੱਡ ਦਿਓ, ਪੁਲਿਸ ਕਦੀ ਨਹੀਂ ਛੱਡੇਗੀ। ਪੁਲਿਸ ਦਾ ਕੰਮ ਮੈਨੂੰ ਚੰਗੀ ਤਰ੍ਹਾਂ ਯਾਦ ਏ, ਲੰਡਨ ਤੋਂ ਸਾਡਾ ਇੱਕ ਫਰੈਂਡ ਸੀ, ਤੁਹਾਨੂੰ ਛੋਟਾ ਜਿਹਾ ਟਾਈਮ ਲਵਾਂਗਾ। ਕ੍ਰਿਮੀਨਲ ਲਾਅ ਦੇ ਉੱਪਰ ਅਸੀਂ ਇੱਕ ਚੀਜ਼ ਦੀ ਡਿਸਕਸ਼ਨ ਕੀਤੀ, ਸਾਡੀ ਦਿੱਲੀ ਡਿਸਕਸ਼ਨ ਹੋ ਰਹੀ ਸੀ। ਉਸ ਡਿਸਕਸ਼ਨ 'ਚ ਆਇਆ ਕਿ ਬਲਾਈਂਡ ਮਰਡਰ ਸੀ, ਸਮਝ ਹੀ ਨਹੀਂ ਸੀ ਲੱਗ ਰਹੀ ਕਿ ਜਿਹੜਾ ਬੰਦਾ ਕਹਿ ਰਿਹਾ ਕਿ ਮੈਂ ਕਨਫੈਸ ਕੀਤਾ ਹੈ, ਉਹ ਬੰਦੇ ਤੇ ਸਾਨੂੰ ਲੱਗਦਾ ਸੀ ਕਿ ਇਹਨੇ ਕਤਲ ਜਿਹੜਾ ਉਹ ਨਹੀਂ ਕੀਤਾ। ਉਸ ਕੇਸ ਦੇ ਵਿੱਚ ਪੁਲਿਸ ਨੇ ਕੰਮ ਨਹੀਂ ਛੱਡਿਆ, ਬਰੀਕੀ 'ਚ ਜਾਂਚ ਕੀਤੀ ਤੇ ਅਲਟੀਮੇਟਲੀ ਇਹ ਸੱਚ ਹੋਇਆ ਕਿ ਉਸ ਬੰਦੇ ਨੇ ਕਤਲ ਨਹੀਂ ਸੀ ਕੀਤਾ। ਸੋ ਮੈਂ ਤੁਹਾਡੇ ਚੈਨਲ ਰਾਹੀਂ ਇਹ ਗੱਲ ਕਹਿਣਾ ਕਿ ਭਾਈ ਸਾਹਿਬ ਨੇ, ਮੈਂ ਹਜੇ ਤੱਕ ਕੋਈ ਇਦਾਂ ਦੀ ਵੀਡੀਓ ਨਹੀਂ ਦੇਖੀ, ਜੇ ਉਹਨਾਂ ਨੇ ਇਸ ਚੀਜ਼ ਦਾ ਅਸੈਪਟੈਂਸ ਕੀਤੀ ਏ ਤਾਂ ਉਸ ਚੀਜ਼ ਨੂੰ ਪੁਲਿਸ ਨੇ ਨਹੀਂ ਮੰਨਣਾ। ਪੁਲਿਸ ਨੇ ਐਵੀਡੈਂਸ ਦੇਖਣਾ ਹੈ ਕਿ ਸੀਸੀਟੀਵੀ ਦੇਖਣਾ ਹੈ, ਮੌਕੇ ਦੇ ਹਾਲਾਤ ਦੇਖਣੇ ਨੇ, ਜਾਂ ਕੋਈ ਉੱਥੇ ਕੋਈ ਉਹਦੀ ਕਾਲ ਆਈ ਹੋਵੇ, ਮੈਡੀਕਲ ਰਿਪੋਰਟਸ ਤੇ ਜਾਣਾ ਹੈ। So there is a lot of things ਨੇ ਹਜੇ। ਨਾਲੇ ਕਿਸੇ ਨੂੰ ਦੋਸ਼ੀ ਕਹਿਣਾ ਇਹ ਬਹੁਤ ਗਲਤ ਹੋਏਗਾ। ਅਜੇ ਪਰਚਾ, FIR ਕੀ ਹੈ? ਫਸਟ ਇਨਫੋਰਮੇਸ਼ਨ ਰਿਪੋਰਟ ਹੈ। ਪ੍ਰਾਈਮਾ ਫੇਸਾਈ ਪੁਲਿਸ ਨੂੰ ਲੱਗਿਆ, ਪੁਲਿਸ ਨੇ ਪਰਚਾ ਦੇ ਦਿੱਤਾ।
ਪਰ ਉਹਨਾਂ ਨੂੰ ਭੱਜਣ ਦੀ ਕੀ ਲੋੜ ਸੀ ਫਿਰ, ਜੇ ਇੰਨਾ ਹਜੇ ਉਹਨਾਂ ਨੂੰ ਲੱਗਦਾ ਹੀ ਨਹੀਂ ਸੀ ਵੀ ਕੋਈ ਖਤਰੇ ਵਾਲੀ ਗੱਲ ਹੈਗੀ?
ਤੁਸੀਂ ਮੈਨੂੰ ਅੱਜ ਸੁਮਿਤ ਜੀ ਇੱਕ ਗੱਲ ਦੱਸੋ, ਆਪਣੀ ਸਟੇਟ 'ਚ ਤੇ ਹਰਿਆਣੇ 'ਚ ਤੇ ਚੰਡੀਗੜ੍ਹ ਦੀ ਗੱਲ ਕਰ ਲੈਂਦੇ ਆ, 100 ਕਤਲ ਹੋਇਆ ਹੈ ਤੇ 100 ਦੇ ਵਿੱਚ 98 ਦੇ ਵਿੱਚ ਦੋਸ਼ੀਆਂ ਨੇ ਕਦੀ ਸਰੈਂਡਰ ਕੀਤਾ ਹੈ?
ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ ਕਿ ਕਤਲ ਤੋਂ ਬਾਅਦ ਕਿੰਨੇ ਦੋਸ਼ੀ ਨੇ ਜਿਹੜੇ ਸਰੈਂਡਰ ਕਰਦੇ ਨੇ? ਉਹਨਾਂ ਨੂੰ ਐਪਰੀਹੈਂਸ਼ਨ ਸੀ ਕਿ ਯਾਰ ਠੀਕ ਹੈ, ਕਤਲ ਮੰਨ ਲਓ ਭਾਈ ਜਸਪ੍ਰੀਤ ਨੇ ਕੀਤਾ ਹੈ, ਭਾਈ ਸਾਡੇ ਦੂਜੇ ਨੇ ਨਿਮਰਤ ਜੀ ਨੇ ਕੀਤਾ ਹੈ, ਇਹ ਹਜੇ ਭਾਜੀ it's the matter of investigation.
ਪਰ ਉਹਨਾਂ ਨੇ ਤਾਂ ਜਿੱਡੀ ਥਾਪੀ ਮਾਰ ਕੇ ਜ਼ਿੰਮੇਵਾਰੀ ਲੈ ਲਈ ਹੈ ਤੇ ਜਿਹੜਾ ਇਹ ਮਾਮਲਾ ਉਹਨਾਂ ਆਮ ਮਾਮਲਿਆਂ 'ਚ ਨਹੀਂ ਅਸੀਂ ਜੋੜ ਕੇ ਦੇਖ ਸਕਦੇ। ਇਹ ਸੋਚੇ ਸਮਝੇ ਤੌਰ ਦੇ ਉੱਤੇ ਪਹਿਲਾਂ ਦਾ ਇੱਕ ਪੂਰਾ ਬਣਿਆ ਹੋਇਆ ਵੇ ਸੀ, ਉਹਦੇ ਨਾਲ ਹੀ ਉਹ ਤਾਂ ਅੱਗੇ ਵੀ ਕਹੀ ਜਾਂਦੇ ਨੇ ਵੀ ਅਜੇ ਕਈ ਕੁੜੀਆਂ ਹੋਰ ਪੁਲਿਸ ਕੋਲ ਭੱਜੀਆਂ ਫਿਰਦੀਆਂ ਨੇ ਵੀ ਜੀ ਸਾਡਾ ਵੀ ਨੰਬਰ ਲਾਉਣ ਵਾਲੇ ਨੇ।
ਨਹੀਂ, ਦੇਖੋ, ਮੇਰੀ ਗੱਲ ਸੁਣੋ, ਹੁਣ ਆਪਾਂ ਸੁਮਿਤ ਜੀ ਗੱਲ ਅੱਗੇ ਬ੍ਰਦਰ ਡਿਟੇਲ ਚ ਕਰਨਗੇ, ਤੁਹਾਡਾ ਟਾਈਮ ਤਾਂ ਅੱਜ ਲਵਾਂਗੇ 10 ਮਿੰਟ, ਪਰ ਇਹਨੂੰ ਅੱਜ ਆਪਾਂ ਕੱਟਣਾ ਨਹੀਂ ਕਿ ਵਲਗੈਰਿਟੀ ਓਪਨਲੀ ਸੋਸ਼ਲ ਮੀਡੀਆ ਤੇ ਚਲਾਉਣੀ। ਪੇਜ ਸੁਮਿਤ ਜੀ ਤੁਹਾਡੇ ਵੀ ਚੱਲਦੇ ਨੇ, ਪੇਜ ਮੇਰਾ ਵੀ ਹੈ ਛੋਟਾ ਮੋਟਾ, ਕਿ ਅਸੀਂ ਲੋਕ ਇੱਕ ਦਾਇਰਾ ਹੈ, ਅਸੀਂ ਉਸ ਦਾਇਰੇ 'ਚ ਰਹਿ ਕੇ right to life, right to ਤੁਹਾਡੀ ਜਿਹੜੀ ਹੈਗਾ freedom of religion, right to expression of speech doesn't mean constitution ਤੁਹਾਨੂੰ ਸੰਵਿਧਾਨ ਇਹ ਅਧਿਕਾਰ ਨਹੀਂ ਦਿੰਦਾ ਹੈਗਾ ਕਿ ਤੁਸੀਂ ਵਲਗੈਰਿਟੀ ਨੂੰ ਹਰ ਇੱਕ ਬੰਦੇ ਦੀ, ਸਿਟੀਜ਼ਨ ਆਫ the country, ਇੱਕ ਭਾਜੀ ਬਾਉਂਡਰੀ ਸੈਟਲਡ ਹੈ। ਮੈਂ ਤੁਹਾਡੇ ਚੈਨਲ ਰਾਹੀਂ ਇਹ ਗੱਲ ਦੱਸਣਾ ਚਾਹੁੰਦਾ ਕਿ ਸਾਡੀ ਸਟੇਟ ਦਾ ਕਿੱਥੇ ਸਾਡੀ ਸਟੇਟ ਰਹੀ। ਇਹ ਜਿਹੜੇ ਜਿਹੜੇ ਲੋਕ ਵਲਗੈਰਿਟੀ ਵਿੱਚ ਚਲਾ ਰਹੇ ਸੀ, it means ਮੈਨੂੰ ਇਸ ਗੱਲ ਤੋਂ, ਤੁਹਾਡੀ ਗੱਲ ਤੋਂ ਇਹ ਲੱਗ ਰਿਹਾ ਕਿ ਉਹ ਸਹੀ ਸੀ ਤੇ ਜਿਨ੍ਹਾਂ ਨੇ ਹੁਣ ਆ ਮੈਂ ਕਹਿੰਦਾ ਸਟੈਪ ਲਿਆ, ਹਜੇ ਇਸ ਚੀਜ਼ ਨੂੰ ਆਪਾਂ ਇਹ ਨਹੀਂ ਕਹਿਣਾ ਕਿ ਇਹ ਸਟੈਪ ਜਿਹੜਾ ਭਾਈ ਮਹਿਰੋਂ ਨੇ ਲਿਆ।
ਹਾਂਜੀ, ਇਹ ਜੋ ਅੰਮ੍ਰਿਤਪਾਲ ਦੇ ਵਕੀਲ ਆ, ਜੋ ਅੰਮ੍ਰਿਤਪਾਲ ਮਹਿਰੋ ਦੇ ਵਕੀਲ ਆ, ਜੋ ਘੁੰਮਣ, ਜਿਹਦਾ ਕੀ ਕਹਿਣਾ ਬਈ ਜੋ ਅੰਮ੍ਰਿਤਪਾਲ ਮਹਿਰੋ ਜੋ ਹੁਣ ਉਹਨਾਂ ਨਾਲ ਗੱਲਬਾਤ ਹੋਈ ਆ ਵੀ ਜਦੋਂ ਤੁਹਾਨੂੰ ਲੋੜ ਪਈ ਸਾਡੀ ਤਾਂ ਅਸੀਂ ਬਈ ਸਰੈਂਡਰ ਕਰਨ ਨੂੰ ਤਿਆਰ ਆ। ਤਾਂ ਜਿਹਦੇ ਵਿੱਚ ਵੀ ਜਦੋਂ ਇਹ ਵਕੀਲ ਨੇ ਕਹਿਤਾ ਵੀ ਇਸ ਵਕਤ ਤੁਸੀਂ ਸਰੈਂਡਰ ਕਰ ਦਿਓ, ਕਿਉਂਕਿ ਹਜੇ ਵੈਰੀਫਾਈ ਹੋਈ ਜਾਂਦੀਆਂ ਇਹ ਚੀਜ਼ਾਂ ਵੀ ਕੀ ਰਿਪੋਰਟਾਂ ਦੇ ਵਿੱਚ ਆ ਰਿਹਾ, ਰਿਪੋਰਟ ਤੋਂ ਪਤਾ ਲੱਗੂ ਪੂਰਾ ਮਾਮਲਾ। ਤਾਂ ਜਦੋਂ ਅੰਮ੍ਰਿਤਪਾਲ ਦੇ ਵਕੀਲ ਨਾਲ ਜੋ ਗੱਲ ਹੁੰਦੀ ਆ ਅੰਮ੍ਰਿਤਪਾਲ ਦੀ, ਜੋ ਘੁੰਮਣ ਵਕੀਲ ਆ, ਸੂਝਵਾਨ ਨੌਜਵਾਨ, ਬਹੁਤ ਵਧੀਆ, ਆਪਾਂ ਕਹਿ ਦਈਏ ਵੀ ਚੰਗਾ ਵਕੀਲ ਆ, ਤੇ ਜਿਹਦੇ ਵਿੱਚ ਇਹ ਹੁਣ ਦੇ ਖੁਲਾਸੇ ਹੋਏ ਆ, ਜਿਹਦੇ ਵਿੱਚ ਦੱਸਿਆ ਜਾਂਦਾ ਵੀ ਅੰਮ੍ਰਿਤਪਾਲ ਮਹਿਰੋ ਸਰੈਂਡਰ ਕਰਨ ਜਾ ਰਹੇ ਆ। ਪਰ ਪਹਿਲਾਂ ਮਾਮਲਾ ਜਾਣਿਆ ਜਾਊਗਾ ਵੀ ਹੈ ਹਜੇ ਮਾਮਲਾ ਕਿਵੇਂ ਆ, ਕਿਉਂਕਿ ਘੁੰਮਣ ਵਕੀਲ ਦਾ ਹੁਣ ਇਹ ਕਹਿਣਾ ਜੇ ਕਤਲ ਤਿੰਨ ਜਣਿਆਂ ਨੇ ਕਰਿਆ ਤਾਂ ਉਹ ਤਿੰਨ ਹੀ ਗ੍ਰਿਫਤਾਰ ਹੋਣਗੇ, ਨਾ ਦੋ ਨੂੰ ਸਜ਼ਾ ਨਹੀਂ ਮਿਲਦੀ, ਇਹ ਵੀ ਕਹਿਣਾ ਉਹਨਾਂ ਦੇ ਵਕੀਲ ਦਾ, ਕਿਉਂਕਿ ਕੋਰਟ ਦੇ ਵਿੱਚ ਹਰ ਰੋਜ਼ ਉਹਨਾਂ ਦੀਆਂ ਗੱਲਾਂ ਬਾਤਾਂ ਇਹ ਕੇਸਾਂ 'ਤੇ ਹੀ ਲੜਦੇ ਆ। ਤਾਂ ਇਹਦੇ ਵਿੱਚ ਇਹੀ ਕਵਾਂਗੇ ਵੀ ਅੰਮ੍ਰਿਤਪਾਲ ਮਹਿਰੋਂ ਨੂੰ ਪੇਸ਼ ਹੋਣਾ ਪਊ, ਜਿਹਦੇ ਵਿੱਚ ਹੁਣ ਰਿਪੋਰਟਾਂ ਦੇ ਵਿੱਚ ਦੱਸਿਆ ਜਾਂਦਾ ਵੀ ਉਹਦਾ ਗਲਾ ਘੁੱਟ ਕੇ ਮਾਰਿਆ ਜਾਂਦਾ, ਪਰ ਜਿਹੜੇ ਕਹਿੰਦੇ ਸੀ ਬਲਾਤਕਾਰ ਹੋਇਆ ਉਹ ਝੂਠ ਨਿਕਲਿਆ, ਕਿਉਂਕਿ ਐਸਐਸਪੀ Bathinda ਦਾ ਕਹਿਣਾ। ਤੇ ਅੱਜ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।